ਖੀਰਾ ਸਾਹਿਬ, ਕਿਵੇਂ ਵੇਖਦੇ ਹੋ, ਜਿਵੇਂ ਕਾਂਗਰਸ ਦੇ ਉਮੀਦਵਾਰ ਜਿਹੜੇ ਪਟਿਆਲਾ ਤੋਂ ਨੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹ ਪਹਿਲਾਂ ਵੀ ਅਫੀਮ ਦੀ ਖੇਤੀ ਨੂੰ ਲੈ ਕੇ ਮੰਗ ਕਰਦੇ ਰਹੇ ਨੇ, ਹੁਣ ਉਹਨਾਂ ਨੇ ਕਿਹਾ ਕਿ ਘਰ 'ਚ ਅਫੀਮ ਦੇ ਬੂਟੇ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਕਹਿੰਦੇ ਕਹਿੰਦੇ ਲੋਕ ਚਾਹੇ ਚਾਹੇ ਉਹਦੇ ਭੁਰਜੀ ਬਣਾਉਣ, ਚਾਹੇ ਬਣਾਉਣ ਚੂਰਾ ਪੋਸਤ। ਕਿਵੇਂ ਵੇਖਦੇ ਹੋ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਇਸ ਬਿਆਨ ਨੂੰ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ?
ਮਨਦੀਪ ਜੀ, ਜਿਹੜਾ ਡਾਕਟਰ ਧਰਮਵੀਰ ਗਾਂਧੀ ਹੈ, ਉਹਨਾਂ ਦਾ ਇਹ ਜਿਹੜਾ ਬਿਆਨ ਆਇਆ, ਇਹ ਪਹਿਲੀ ਵਾਰੀ ਨਹੀਂ ਆਇਆ।
ਜੀ।
ਉਹ ਲਗਾਤਾਰ ਅਫੀਮ ਦੀ ਖੇਤੀ ਦੀ ਵਕਾਲਤ ਕਰਦੇ ਰਹੇ ਨੇ।
ਹੂੰ
ਉਹ ਲਗਾਤਾਰ ਇਹ ਤਰਕ ਦਿੰਦੇ ਨੇ ਕਿ ਜਿਹੜੇ ਦੂਜੇ ਕੈਮੀਕਲ ਵਾਲੇ ਨਸ਼ੇ ਨੇ, ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ, ਪੰਜਾਬ ਦੇ ਨੌਜਵਾਨਾਂ ਨੂੰ ਹੱਡੀਆਂ ਦੀ ਮੁੱਠ ਬਣਾਤਾ, ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਨਸ਼ੇ ਖਾਣ ਵਾਲੇ ਨੇ, ਜਿਹੜੇ ਪੀੜਤ ਨੇ, ਉਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰ ਦਿੱਤਾ।
ਬਿਲਕੁਲ। ਜੀ। ਹੂੰ
ਤੇ ਇਸੇ ਕਰਕੇ ਉਹ ਲਗਾਤਾਰ ਪਹਿਲਾਂ ਵੀ ਸਮੇਂ-ਸਮੇਂ ਸਿਰ ਅਫੀਮ ਦੀ ਖੇਤੀ ਦੀ ਵਕਾਲਤ ਕਰ ਕਰਦੇ ਆ ਰਹੇ ਨੇ।
ਜੀ।
ਤੇ ਕੱਲ੍ਹ ਉਹਨਾਂ ਨੇ ਫੇਰ ਦੁਬਾਰਾ ਆਪਣੀ ਗੱਲ ਦੁਹਰਾਈ ਹੈ ਕਿ ਲੋਕਾਂ ਨੂੰ ਪੋਸਤ ਦੇ ਜਿਹੜੇ ਕੁਝ ਬੂਟੇ ਆਪਣੇ ਘਰਾਂ 'ਚ ਬੀਜਣ ਦੀ ਖੁੱਲ੍ਹ ਦੇ ਦੇਣੀ ਚਾਹੀਦੀ ਹੈ, ਤੇ ਜੇ ਉਹ ਵੱਧ ਮਾਤਰਾ 'ਚ ਬੀਜਦੇ ਨੇ ਤਾਂ ਕਾਰਵਾਈ ਕਰ ਲਓ, ਨਹੀਂ ਤਾਂ ਫਿਰ ਜਿੰਨੇ ਕੁ ਉਹਨਾਂ ਦੇ ਲੋੜ ਲਈ ਬੂਟੇ ਨੇ, ਭਾਵੇਂ ਉਹਨਾਂ ਤੋਂ ਡੋਡੇ ਬਣਾਉਣ ਜਾਂ ਉਹਨਾਂ ਤੋਂ ਅਫੀਮ ਬਣਾਉਣ ਜਾਂ ਉਹਨਾਂ ਦੀ ਸਬਜ਼ੀ ਬਣਾ ਲੈਣ, ਉਹਨਾਂ ਨੇ ਜਿਹੜੀ ਗੱਲ ਕਹੀ ਹੈ।
ਹੂੰ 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 ਜੀ।
ਤੇ ਜਿਹੜੀ ਅਫੀਮ ਦੀ ਖੇਤੀ ਦੀ ਗੱਲ ਹੋ ਰਹੀ ਹੈ, ਇਹ ਇਕੱਲੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਨਹੀਂ ਕੀਤੀ ਜਾ ਰਹੀ।
ਹੂੰ ਜੀ।
ਮਨਦੀਪ ਜੀ, ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਦੇ ਪਿਛਲੇ ਸੈਸ਼ਨ 'ਚ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੇ ਵੀ ਇਹ ਗੱਲ ਚੁੱਕੀ ਸੀ।
ਹੂੰ ਬਿਲਕੁਲ।
ਉਹਨਾਂ ਨੇ ਵੀ ਕਿਹਾ ਸੀ ਕਿ ਪੰਜਾਬ ਨੂੰ ਕਿਉਂਕਿ ਅਫੀਮ ਦੀ ਖੇਤੀ ਦੀ ਲੋੜ ਹੈ। ਉਹਨਾਂ ਦਾ ਤਰਕ ਸੀ ਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਵੀ ਸੀ, ਪਹਿਲਾਂ ਇੱਥੇ ਖੇਤੀਆਂ ਹੁੰਦੀਆਂ ਵੀ ਰਹੀਆਂ ਨੇ, ਵੀ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਅਫੀਮ ਵਗੈਰਾ ਲੈ ਲੈਂਦੇ ਸੀ, ਇਹਦੇ ਨਾਲ ਕਈ ਲੋਕ ਇਹ ਵੀ ਹਵਾਲੇ ਦਿੰਦੇ ਨੇ ਵੀ ਇਹਦੇ ਨਾਲ ਸਿਹਤ ਠੀਕ ਰਹਿੰਦੀ ਹੈ।
ਹੂੰ
ਕਈ ਲੋਕ ਇਹ ਵੀ ਤਰਕ ਦਿੰਦੇ ਨੇ ਕਿ ਅਫੀਮ ਅਤੇ ਡੋਡੇ ਖਾਣ ਨਾਲ ਬੰਦਾ ਬਹੁਤ ਸਾਰੇ ਜ਼ਿਆਦਾ ਕੰਮ ਕਰਦਾ, ਜਦੋਂ ਕਿ ਕੈਮੀਕਲ ਵਾਲੇ ਨਸ਼ੇ ਖਾਣ ਨਾਲ ਬੰਦਾ ਕੋਈ ਕੰਮ ਨਹੀਂ ਕਰਦਾ।
ਬਿਲਕੁਲ ਜੀ। ਹੂੰ ਬਿਲਕੁਲ।
ਤੇ ਇਸ ਕਰ ਇਸ ਕਰਕੇ ਜਿਹੜੇ ਉਹਨਾਂ ਦੇ ਤਰਕ ਨੇ ਤੇ ਬਹੁਤ ਸਾਰੇ ਉਹਨਾਂ ਦਾ ਵਿਰੋਧ ਕਰਦੇ ਨੇ ਕਿ ਬਹੁਤ ਸਾਰੇ ਉਹਨਾਂ ਦਾ ਵਿਰੋਧ ਵੀ ਕਰਦੇ ਨੇ ਕਿ ਨਹੀਂ, ਇਹ ਨਸ਼ਿਆਂ ਨੂੰ ਜਿਹੜੇ ਪ੍ਰਮੋਟ ਕਰ ਰਹੇ ਨੇ ਲੋਕ, ਵੀ ਨਸ਼ੇ ਇੱਕ ਪਾਸੇ ਨਸ਼ਿਆਂ ਨੂੰ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਫਿਰ ਅਫੀਮ ਤੇ ਡੋਡੇ ਕਿਹੜਾ ਨਸ਼ੇ ਨਹੀਂ, ਇਹ ਵੀ ਤਾਂ ਨਸ਼ੇ ਨੇ, ਵੀ ਜੇ ਖੁੱਲ੍ਹ ਹੋਵੇਗੀ ਜ਼ਿਆਦਾ ਲੋਕ ਵਰਤਣ ਲੱਗ ਜਾਣਗੇ।
ਹੂੰ
ਪਰ ਡਾਕਟਰ ਗਾਂਧੀ ਹੋਰੀ ਲਗਾਤਾਰ ਇਸ ਗੱਲ ਦੀ ਵਕਾਲਤ ਕਰਦੇ ਆ ਰਹੇ ਨੇ, ਲਗਾਤਾਰ ਤਰਕ ਦਿੰਦੇ ਆ ਰਹੇ ਨੇ ਤੇ ਪੰਜਾਬ ਇਸ ਮਾਮਲੇ ਨੂੰ ਲੈ ਕੇ ਲਗਭਗ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ।
ਬਿਲਕੁਲ।
ਸਿਆਸਤਦਾਨ ਵੀ, ਧਾਰਮਿਕ ਆਗੂ ਵੀ, ਸਮਾਜਿਕ ਆਗੂ ਵੀ, ਬਹੁਤ ਸਾਰੇ ਲੋਕ ਪੰਜਾਬ 'ਚ ਅਫੀਮ ਤੇ ਡੋਡਿਆਂ ਦੀ ਖੇਤੀ ਦੀ ਵਕਾਲਤ ਕਰਦੇ ਨੇ, ਬਹੁਤ ਸਾਰੇ ਲੋਕ ਇਸ ਦਾ ਵਿਰੋਧ ਕਰਦੇ ਨੇ ਕਿ ਨੌਜਵਾਨਾਂ ਨੂੰ ਨਸ਼ਿਆਂ ਵੱਲ ਲਾਉਣ ਦਾ ਇੱਕ ਹੋਰ ਵੱਡਾ ਕਦਮ ਹੋਵੇਗਾ।
ਹੂੰ
ਸੋ ਉਹਨਾਂ ਦੀ ਆਪਣੀ ਰਣਨੀਤੀ ਹੈ ਤੇ ਖਾਸ ਕਰਕੇ ਲੋਕ ਸਭਾ ਚੋਣਾਂ ਸਿਰ ਤੇ ਨੇ ਡਾਕਟਰ ਧਰਮਵੀਰ ਗਾਂਧੀ, ਕਿਉਂਕਿ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਕੁਛ ਹਲਕਿਆਂ 'ਚ ਜਿਹੜੇ ਨਸ਼ਈਆਂ ਦੀ ਗਿਣਤੀ, ਨਸ਼ੇੜੀਆਂ ਦੀ ਗਿਣਤੀ ਕਹਿੰਦੇ ਕਾਫੀ ਜ਼ਿਆਦਾ ਹੈ ਮਨਦੀਪ ਜੀ।
ਹੂੰ ਜੀ।
ਇਸ ਕਰਕੇ ਹੋ ਸਕਦਾ ਹੈ ਕਿ ਉਹਨਾਂ ਨਸ਼ ਨਸ਼ੇ ਵਾਲਿਆਂ ਨੂੰ ਤੋਂ ਵੋਟਾਂ ਹਾਸਲ ਕਰਨ ਲਈ ਜਾਂ ਕੋਈ ਹੋਰ ਹੁਲਾਰਾ ਦੇਣ ਲਈ ਵੀ ਡਾਕਟਰ ਧਰਮਵੀਰ ਗਾਂਧੀ ਨੇ ਇੱਕ ਵਾਰ ਦੁਬਾਰਾ ਵੋਟਾਂ ਦੇ ਦਿਨਾਂ ਵਿੱਚ ਇਹ ਗੱਲ ਦੁਹਰਾਈ ਹੋਵੇ।